ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੱਜ ਦੀ ਵੀਡੀਓ ਜੇਕਰ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਨਾ, ਤਾਂ ਫਿਰ ਕਿਰਪਾ ਕਰਕੇ ਇਸ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸੀ ਜੁਗਤ, ਐਸੀ ਤਕਨੀਕ ਸਾਂਝੀ ਕਰਨ ਜਾ ਰਹੇ ਹਾਂ ਜਿਹਨੂੰ ਅਪਣਾ ਕੇ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਸਕਦੀ ਆ। ਜੋ ਵੀ ਆਪਾਂ ਪਾਉਣਾ ਚਾਹੁੰਦੇ ਆ, ਭਾਵੇਂ ਉਹ ਧਨ ਦੌਲਤ, ਸ਼ੌਹਰਤ ਆ, ਭਾਵੇਂ ਤੰਦਰੁਸਤੀ ਆ, ਖੁਸ਼ੀਆਂ ਨੇ, ਜੋ ਵੀ ਪ੍ਰਾਪਤ ਕਰਨਾ ਚਾਹੁੰਦੇ ਆ, ਜੋ ਵੀ ਸਾਡੇ ਮਨ ਦੇ ਸੁਪਨੇ ਨੇ, ਇੱਛਾਵਾਂ ਨੇ ਨਾ, ਉਹਨਾਂ ਨੂੰ ਪ੍ਰਾਪਤ ਕਰਨ ਦੇ ਵਿੱਚ ਅਸੀਂ ਕਾਮਯਾਬ ਹੋ ਸਕਦੇ ਹਾਂ ਜੇਕਰ ਇਹ ਤਕਨੀਕ, ਇਹ ਜੁਗਤ ਸਾਨੂੰ ਸਮਝ ਦੇ ਵਿੱਚ ਆ ਗਈ, ਅਸੀਂ ਆਪਣੇ ਆਪ ਦੇ ਉੱਤੇ ਲਾਗੂ ਕਰ ਲਈ। ਤਾਂ ਫਿਰ ਇਹ ਕਿਹੜੀ ਜੁਗਤ ਆ, ਇਹਨੂੰ ਕਿੰਜ ਆਪਾਂ ਆਪਣੇ ਆਪ ਦੇ ਉੱਤੇ ਵਰਤਣਾ ਹੈ ਅਤੇ ਇਹ ਕਿੰਜ ਸਾਡੇ ਲਈ ਕੰਮ ਕਰਦੀ ਆ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਜੇਕਰ ਆਪਾਂ ਆਪਣੇ ਸੁਪਨੇ, ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨਾ ਚਾਹੁੰਦੇ ਆ ਨਾ, ਤਾਂ ਉਹਦੇ ਲਈ ਆਪਣੇ ਆਪ ਦੇ ਲਈ ਸਿਰਫ 5 ਮਿੰਟ ਕੱਢਣੇ ਪੈਣੇ ਆ। ਇਹ 5 ਮਿੰਟ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਆ। 5 ਮਿੰਟ ਰਾਤ ਨੂੰ ਸੌਣ ਤੋਂ ਪਹਿਲਾਂ ਅਤੇ 5 ਮਿੰਟ ਸਵੇਰੇ ਉੱਠਦਿਆਂ ਸਾਰ। ਇਹਨਾਂ 5 ਮਿੰਟਾਂ ਦੇ ਵਿੱਚ ਆਪਾਂ ਕਰਨਾ ਕੀ ਆ, ਇਹ ਦੱਸਣ ਤੋਂ ਪਹਿਲਾਂ ਆਪਾਂ ਇਹ ਗੱਲ ਕਰੀਏ ਵੀ ਇਹ ਤਕਨੀਕ ਸਾਡੇ ਉੱਤੇ ਕਿੰਜ ਕੰਮ ਕਰਦੀ ਆ। ਤਾਂ ਦੇਖੋ ਜੀ, ਇਹ ਤਕਨੀਕ ਨੂੰ ਆਪਣੇ ਉੱਤੇ ਵਰਤਣ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਆ ਕਿ ਸਾਡੇ ਉੱਤੇ ਇਹ ਕੰਮ ਕਿਸ ਤਰ੍ਹਾਂ ਕਰੇਗੀ। ਤਾਂ ਫਿਰ ਇੱਥੇ ਪਹਿਲਾਂ ਇਹ ਗੱਲ ਸਮਝੀਏ ਕਿ ਦੇਖੋ, ਆਪਣੇ ਸਰੀਰ ਦਾ ਸਭ ਤੋਂ ਪਾਵਰਫੁੱਲ, ਸਭ ਤੋਂ ਤਾਕਤਵਰ ਹਿੱਸਾ ਕਿਹੜਾ ਹੈ? ਸਾਡਾ ਦਿਮਾਗ, ਸਾਡਾ ਮਨ। ਅਤੇ ਇਹ ਸਾਡਾ ਮਨ ਹੈ ਜੋ ਇਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਇਹਦਾ ਇੱਕ ਹਿੱਸਾ ਹੈ ਚੇਤਨ ਮਨ ਅਤੇ ਦੂਸਰਾ ਅਵਚੇਤਨ ਮਨ। ਚੇਤਨ ਮਨ ਦੇ ਵਿੱਚ ਉਹ ਸਭ ਕੁਝ ਆਉਂਦਾ ਹੈ ਜੋ ਆਪਾਂ ਸਾਹਮਣੇ ਤੋਂ ਕਰਦੇ ਹਾਂ, ਜੋ ਵੀ ਕ੍ਰੀਏਟੀਵਿਟੀ ਕਰਦੇ ਹਾਂ, ਜੋ ਸਾਡੀਆਂ ਯੋਜਨਾਵਾਂ ਨੇ, ਸਾਡੇ ਤਰਕ ਨੇ, ਸਾਡੀਆਂ ਇੱਛਾਵਾਂ, ਸਾਡੇ ਸੁਪਨੇ ਨੇ। ਭਾਵ ਕਿ ਜੋ ਆਪਾਂ ਜਾਗਰਤ ਅਵਸਥਾ ਦੇ ਵਿੱਚ ਕਰਦੇ ਹਾਂ ਨਾ, ਜੋ ਸਾਨੂੰ ਦਿਸਦਾ ਹੈ, ਉਹ ਚੇਤਨ ਮਨ ਦਾ ਹਿੱਸਾ ਹੈ। ਅਤੇ ਅਵਚੇਤਨ ਮਨ ਦੇ ਵਿੱਚ ਕੀ ਆਉਂਦਾ ਹੈ? ਸਾਡੀਆਂ ਆਦਤਾਂ, ਸਾਡੀਆਂ ਭਾਵਨਾਵਾਂ, ਸਾਡਾ ਵਿਸ਼ਵਾਸ, ਸਾਡੀ ਆਸ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜੋ ਆਪਾਂ ਸਾਡੇ ਚੇਤਨ ਮਨ ਤੋਂ ਕਈ ਗੁਣਾ ਵੱਧ ਤਾਕਤਵਰ ਆ ਸਾਡਾ ਅਵਚੇਤਨ ਮਨ। ਸਾਡੇ ਅਵਚੇਤਨ ਮਨ ਨੇ ਸਾਨੂੰ ਕੰਟਰੋਲ ਕੀਤਾ ਹੋਇਆ ਹੈ। ਜਿੱਥੇ ਇਹਦੇ ਵਿੱਚ ਇੰਨੀ ਪਾਵਰ ਆ, ਇੰਨੀ ਤਾਕਤ ਆ ਨਾ, ਉੱਥੇ ਇਹਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਆ ਕਿ ਇਹਨੂੰ ਤਾਕਤ ਤਾਂ ਮਿਲ ਗਈ, ਪਰ ਇਹਨੂੰ ਸਹੀ ਗਲਤ ਦਾ ਨਹੀਂ ਪਤਾ, ਇਹਨੂੰ ਰੀਅਲ ਫੇਕ ਦਾ ਨਹੀਂ ਪਤਾ। ਇਹਨੂੰ ਸਿਰਫ ਇੰਨਾ ਪਤਾ ਹੈ ਕਿ ਜੋ ਮੈਸੇਜ ਮੇਰੇ ਅੰਦਰ ਆ ਗਿਆ ਨਾ, ਮੈਂ ਬਸ ਉਹਦੇ ਤੇ ਕੰਮ ਕਰਨਾ ਹੈ। ਉਹ ਭਾਵੇਂ ਸਹੀ ਹੋਵੇ ਭਾਵੇਂ ਗਲਤ ਹੋਵੇ, ਇਹਨੇ ਉਹਦੇ ਮੁਤਾਬਕ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਉਹ ਚੀਜ਼ਾਂ ਸਾਡੇ ਲਈ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਇਸੇ ਕਰਕੇ ਕਈ ਵਾਰ ਆਪਾਂ ਕਹਿ ਦਿੰਦੇ ਹੁੰਦੇ ਆ ਨਾ ਕਿ ਜੋ ਅੱਜ ਮੇਰੇ ਨਾਲ ਮਾੜਾ ਹੋਇਆ ਏ, ਮੇਰਾ ਨੁਕਸਾਨ ਹੋਇਆ ਏ, ਇਹ ਡਰ, ਇਹ ਸਹਿਮ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਮੇਰੇ ਅੰਦਰ ਚੱਲ ਰਿਹਾ ਸੀ। ਸਾਨੂੰ ਜੋ ਵੀ ਮਿਲ ਰਿਹਾ ਹੈ ਨਾ, ਸਾਡੇ ਮਨ ਕਰਕੇ ਮਿਲਦਾ ਹੈ, ਪਰ ਸਾਨੂੰ ਖੁਦ ਨੂੰ ਨਹੀਂ ਪਤਾ ਕਿ ਅਸੀਂ ਆਪਣੇ ਮਨ ਨੂੰ ਮੈਸੇਜ ਕੀ ਦੇਣਾ ਹੈ। ਅਸੀਂ ਚਾਹੁੰਦੇ ਤਾਂ ਆਪਣੇ ਲਈ ਸਭ ਕੁਝ ਚੰਗਾ ਚੰਗਾ ਹੈ, ਪਰ ਮਨ ਦੇ ਅੰਦਰ ਇੱਕ ਡਰ, ਵਹਿਮ, ਸੰਸਾ ਬਣਿਆ ਰਹਿੰਦਾ ਹੈ ਕਿ ਸਾਡੇ ਨਾਲ ਕੁਝ ਮਾੜਾ ਨਾ ਹੋ ਜਾਵੇ। ਕੋਈ ਵੀ ਕੰਮਕਾਰ ਸ਼ੁਰੂ ਕਰਨਾ ਚਾਹੀਦੀ ਸਾਨੂੰ ਕਾਮਯਾਬੀ ਆ, ਪਰ ਅੰਦਰ ਡਰ ਆ ਕਿ ਅਸੀਂ ਨਾ ਕਾਮਯਾਬ ਨਾ ਹੋ ਜਾਈਏ। ਭਾਵ ਕਿ ਸਾਡਾ ਅੰਦਰ ਆ ਨਾ ਜੋ, ਉਹ ਪੂਰਾ ਨੈਗੇਟਿਵਿਟੀ ਦੇ ਨਾਲ ਭਰਿਆ ਹੋਇਆ ਹੈ, ਨਕਾਰਾਤਮਕ ਊਰਜਾ ਦੇ ਨਾਲ ਭਰਿਆ ਹੈ। ਇਸੇ ਕਰਕੇ ਅੰਦਰ ਸਾਡੇ ਜੇ ਹਰ ਵੇਲੇ ਮਾੜਾ ਮਾੜਾ ਚੱਲ ਰਿਹਾ ਹੈ, ਤਾਂ ਫਿਰ ਬਾਹਰ ਕਈ ਵਾਰ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਮਿਲਦਾ। ਕਈ ਭੈਣ ਭਰਾ ਐਸੇ ਨੇ ਜੋ ਕਹਿ ਦਿੰਦੇ ਅਸੀਂ ਮਿਹਨਤ ਬਹੁਤ ਕਰਦੇ ਹਾਂ, ਪਰ ਫੇਰ ਵੀ ਅਸੀਂ ਨਾ ਖੁਸ਼ ਹਾਂ, ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਮਿਲਦਾ। ਉਹ ਕਿਉਂ ਹੁੰਦਾ? ਕਿਉਂਕਿ ਅੰਦਰ ਨਕਾਰਾਤਮਕ ਊਰਜਾ ਦੇ ਨਾਲ ਭਰਿਆ ਹੋਇਆ ਹੈ ਅਤੇ ਸਾਨੂੰ ਜੋ ਵੀ ਮਿਲਦਾ ਹੈ, ਮਿਲਦਾ ਸਾਨੂੰ ਅੰਦਰ ਦੇ ਅਵਚੇਤਨ ਮਨ ਕਰਕੇ ਆ। ਤਾਂ ਜੇ ਆਪਾਂ ਆਪਣੇ ਨਾਲ ਸਭ ਕੁਝ ਵਧੀਆ ਵਧੀਆ ਚਾਹੁੰਦੇ ਆ ਨਾ, ਤਾਂ ਆਪਣੇ ਅਵਚੇਤਨ ਮਨ ਨੂੰ ਚੰਗੇ ਮੈਸੇਜ ਦੇਣੇ ਆ, ਇਹਨੂੰ ਸਕਾਰਾਤਮਕ ਊਰਜਾ ਦੇ ਨਾਲ ਭਰਨਾ ਹੈ, ਇਹਦੇ ਵਿੱਚ ਪੋਜ਼ੀਟਿਵਿਟੀ ਲੈ ਕੇ ਆਉਣੀ ਆ, ਇਹਨੂੰ ਚੜ੍ਹਦੀ ਕਲਾ ਦੇ ਨਾਲ ਭਰਨਾ ਹੈ। ਤਾਂ ਇਹਦੇ ਲਈ ਸਾਨੂੰ ਇਹ ਨਿੱਕਾ ਜਿਹਾ ਕੰਮ ਕਰਨਾ ਪੈਣਾ ਹੈ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਤੇ ਸਵੇਰੇ ਉੱਠਦਿਆਂ ਸਾਰ ਆਪਣੇ ਆਪ ਦੇ ਲਈ ਆਪਾਂ 5 ਮਿੰਟ ਕੱਢਣੇ ਆ। ਇਹ 5 ਮਿੰਟ ਕੱਢ ਕੇ ਸਾਡੀ ਜ਼ਿੰਦਗੀ ਬਦਲ ਜਾਵੇਗੀ। ਇਹ 5 ਮਿੰਟ ਸਾਡੀ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦੇ ਆ, ਬਹੁਤ ਪਾਵਰਫੁੱਲ ਨੇ। ਇਹ ਚਮਤਕਾਰੀ ਸਮਾਂ ਹੁੰਦਾ ਏ ਜਦੋਂ ਆਪਾਂ ਰਾਤ ਨੂੰ ਸੌਂਦੇ ਆ ਅਤੇ ਜਦੋਂ ਸਵੇਰੇ ਉੱਠਦੇ ਆ। ਰਾਤ ਨੂੰ ਸੌਣ ਦਾ ਵੇਲਾ ਕਿਹੜਾ? ਜਦੋਂ ਆਪਾਂ ਜਾਗੋ ਮੀਟੇ ਜਿਹੇ ਹੁੰਦੇ ਆ, ਕਿ ਆਪਾਂ ਪੂਰੇ ਦਿਨ ਭਰ ਦੇ ਥੱਕੇ ਟੁੱਟੇ ਆ, ਸਰੀਰ ਵੀ ਥੱਕਿਆ ਏ, ਸਾਡਾ ਦਿਮਾਗ, ਸਾਡਾ ਮਨ ਵੀ ਪੂਰਾ ਥੱਕਿਆ ਪਿਆ ਏ। ਤਾਂ ਜੋ ਵੀ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਚਾਹੁੰਦੇ ਹੋ, ਖਾਣਾ ਖਾ ਲਿਆ, ਟੀਵੀ ਦੇਖ ਲਿਆ, ਮੋਬਾਈਲ ਚਲਾ ਲਿਆ, ਹੁਣ ਜਦੋਂ ਲੱਗੇ ਨਾ ਕਿ ਹੁਣ ਨੀਂਦ ਬਿਲਕੁਲ ਆ ਚੁੱਕੀ ਆ, ਨੀਂਦ ਨੇ ਜ਼ੋਰ ਪਾ ਲਿਆ ਏ, ਬਿਲਕੁਲ ਉਦੋਂ ਆਪਣੇ ਆਪ ਦੇ ਲਈ ਚੰਗਾ ਚੰਗਾ ਸੋਚਣਾ ਹੈ। ਉਹ ਸੋਚਣਾ ਹੈ ਜੋ ਸਾਨੂੰ ਚਾਹੀਦਾ ਹੈ ਅਤੇ ਉਹਨਾਂ ਚੀਜ਼ਾਂ ਨੂੰ ਸੋਚਣਾ ਇੰਝ ਆ ਕਿ ਆਪਣੇ ਕੋਲ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਨਾ ਵੀ ਜਿਵੇਂ ਉਹ ਸਾਰੀਆਂ ਚੀਜ਼ਾਂ ਮੈਨੂੰ ਮਿਲ ਗਈਆਂ ਹੋਣ।
ਉਹ ਖੁਸ਼ੀ, ਉਹ ਅਹਿਸਾਸ ਅਨੁਭਵ ਕਰਨਾ ਹੈ। ਰਾਤ ਨੂੰ ਸੌਣ ਲੱਗਿਆਂ ਜਦੋਂ ਇਹ ਸਾਰੀਆਂ ਚੀਜ਼ਾਂ ਆਪਾਂ ਆਪਣੇ ਬਾਰੇ ਸੋਚਾਂਗੇ, ਆਪਣੇ ਲਈ ਚੰਗਾ ਚੰਗਾ ਸੋਚਾਂਗੇ, ਤਾਂ ਇਹਦਾ ਫਾਇਦਾ ਕੀ ਹੋਵੇਗਾ ਕਿ ਪੂਰੀ ਰਾਤ ਸਾਡੇ ਮਨ ਦੇ ਵਿੱਚ ਇਹ ਵਿਚਾਰ ਚੱਲਦੇ ਰਹਿਣਗੇ। ਕਿਉਂਕਿ ਜੋ ਵੀ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਸੋਚਦੇ ਸੋਚਦੇ ਸੌਂ ਜਾਂਦੇ ਹਾਂ, ਉਹ ਭਾਵੇਂ ਅਸੀਂ ਚੰਗਾ ਸੋਚ ਰਹੇ ਸੀ, ਮਾੜਾ ਸੋਚ ਰਹੇ ਸੀ, ਉਹ ਸਾਰੀ ਰਾਤ ਸਾਡੇ ਮਨ ਅੰਦਰ ਚੱਲਦਾ ਏ। ਕਈ ਵਾਰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਐਸੇ ਦ੍ਰਿਸ਼, ਐਸੇ ਸੀਨ ਦੇਖ ਕੇ ਸੌਂਦੇ ਹਾਂ, ਜਾਂ ਕਈ ਵਾਰ ਕਈ ਲੋਕ ਕੁਝ ਨਾਟਕ, ਫਿਲਮ ਜਾਂ ਗਾਣਾ ਸੁਣਦੇ ਸੁਣਦੇ ਸੌਂਦੇ ਹੋਣਗੇ, ਤਾਂ ਇਹ ਗੱਲ ਅਜਮਾ ਕੇ ਦੇਖ ਲਿਓ ਕਿ ਸਵੇਰੇ ਉੱਠਦਿਆਂ ਸਾਰ ਉਹੀ ਦ੍ਰਿਸ਼, ਉਹੀ ਸੀਨ, ਉਹੀ ਗਾਣਾ ਆਪਣੇ ਆਪ ਸਾਡੇ ਮਨ ਅੰਦਰ ਚੱਲਣਾ ਸ਼ੁਰੂ ਹੋ ਜਾਵੇਗਾ। ਸਾਨੂੰ ਬਿਲਕੁਲ ਮਿਹਨਤ ਨਹੀਂ ਕਰਨੀ ਪੈਂਦੀ, ਕਿਉਂਕਿ ਉਹ ਸਾਰੀ ਰਾਤ ਸਾਡੇ ਮਨ ਅੰਦਰ ਚੱਲਦਾ ਰਿਹਾ ਸੀ। ਇਸ ਕਰਕੇ ਜੇ ਆਪਾਂ ਆਪਣੇ ਆਪ ਦੇ ਲਈ ਕੁਝ ਚੰਗਾ ਕਰਨਾ ਚਾਹੁੰਦੇ ਹਾਂ, ਆਪਣੇ ਨਾਲ ਚੰਗਾ ਹੁੰਦਾ ਦੇਖਣਾ ਚਾਹੁੰਦੇ ਹਾਂ, ਤਾਂ ਆਪਣੇ ਮਨ ਅੰਦਰ ਚੰਗੀਆਂ ਚੰਗੀਆਂ ਗੱਲਾਂ ਭਰਨੀਆਂ ਨੇ। ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਜੋ ਚੀਜ਼ਾਂ ਸਾਨੂੰ ਚਾਹੀਦੀਆਂ ਨੇ ਉਹ ਮੈਸੇਜ ਆਪਣੇ ਮਨ ਨੂੰ ਦੇ ਕੇ ਸੌਣਾ ਹੈ। ਇਹ ਗੱਲਾਂ ਕਈਆਂ ਨੂੰ ਹਾਸੋਹੀਣੀਆਂ ਲੱਗਦੀਆਂ ਨੇ, ਕਈਆਂ ਨੂੰ ਇਹ ਬੇਮਤਲਬ ਦੀਆਂ ਗੱਲਾਂ ਲੱਗਦੀਆਂ ਨੇ, ਪਰ ਇਹ ਗੱਲਾਂ, ਇਹ ਤਕਨੀਕ, ਇਹ ਜੁਗਤ ਬਹੁਤ ਕੰਮ ਆਉਣ ਵਾਲੀ ਆ। ਜਿਨ੍ਹਾਂ ਨੇ ਵਰਤੀ ਆ ਉਹਨਾਂ ਨੂੰ ਪਤਾ ਏ ਕਿ ਇਹਦੀ ਕੀ ਤਾਕਤ ਆ, ਕੀ ਪਾਵਰ ਆ। ਤਾਂ ਆਪਾਂ ਵੀ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਵਧੀਆ ਚਾਹੁੰਦੇ ਆ ਤਾਂ ਇਹ ਕੰਮ ਕਰੀਏ, ਕਿਉਂਕਿ ਇਹ ਕੰਮ ਕਰਨ ਦੇ ਉੱਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਮਿਹਨਤ ਨਹੀਂ ਕਰਨੀ ਪੈਣੀ, ਕਿਤੇ ਆਉਣਾ ਜਾਣਾ ਨਹੀਂ ਪੈਂਦਾ। ਰੋਜ਼ ਰਾਤ ਨੂੰ ਸੌਂਦੇ ਹਾਂ, ਸਵੇਰੇ ਉੱਠਦੇ ਹਾਂ। ਇਹ ਕੰਮ ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਹੀ ਕਰਨਾ ਹੈ, ਬੈਠਿਆਂ ਬੈਠਿਆਂ ਹੀ ਕਰਨਾ ਹੈ, ਬਹੁਤੀ ਮਿਹਨਤ ਦੀ ਲੋੜ ਨਹੀਂ ਪੈਂਦੀ। ਤਾਂ ਬਸ ਯਾਦ ਦੇ ਨਾਲ 5 ਮਿੰਟ ਆਪਣੇ ਆਪ ਦੇ ਲਈ ਕੱਢਣੇ ਆ, ਰਾਤ ਨੂੰ ਸੌਣ ਤੋਂ ਪਹਿਲਾਂ ਅਤੇ ਸਵੇਰੇ ਉੱਠਦਿਆਂ ਸਾਰ। ਰਾਤ ਨੂੰ ਸੌਣ ਤੋਂ ਪਹਿਲਾਂ ਉਹ ਸਾਰੀਆਂ ਚੀਜ਼ਾਂ ਆਪਣੇ ਕੋਲ ਮਹਿਸੂਸ ਕਰਨੀਆਂ ਨੇ, ਸਵੇਰੇ ਉੱਠਦਿਆਂ ਸਾਰ ਫਿਰ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ, ਉਹਨਾਂ ਚੀਜ਼ਾਂ ਨੂੰ ਫਿਰ ਆਪਣੇ ਕੋਲ ਮਹਿਸੂਸ ਕਰਨਾ ਹੈ, ਪਰਮਾਤਮਾ ਦਾ ਨਾਮ ਜਪਣਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਤਾਂ ਦੇਖਣਾ ਸਭ ਕੁਝ ਵਧੀਆ ਵਧੀਆ ਹੋਵੇਗਾ। 5 ਮਿੰਟ ਅੱਜ ਤੋਂ ਹੀ ਕੱਢਣੇ ਸ਼ੁਰੂ ਕਰ ਦਈਏ ਤਾਂ ਸਭ ਕੁਝ ਬਦਲਣਾ ਸ਼ੁਰੂ ਹੋ ਜਾਵੇਗਾ। ਉਹ ਵੀ ਸਾਡੇ ਮਨ ਦੀਆਂ ਇੱਛਾਵਾਂ ਨੇ, ਸੁਪਨੇ ਨੇ, ਉਹ ਪੂਰੇ ਹੋਣਗੇ। ਪਰ ਇਹਦਾ ਮਤਲਬ ਇਹ ਵੀ ਨਹੀਂ ਆ ਵੀ ਆਪਾਂ ਹੱਥ ਦੇ ਉੱਤੇ ਹੱਥ ਰੱਖ ਕੇ ਬੈਠੇ ਰਹੀਏ, ਸਾਰਾ ਦਿਨ ਘਰ ਬੈਠੇ ਰਹੀਏ ਤੇ ਆਪਣੇ ਆਪ ਦੇ ਲਈ ਚੰਗਾ ਚੰਗਾ ਸੋਚਦੇ ਰਹੀਏ ਤੇ ਸਭ ਕੁਝ ਵਧੀਆ ਹੋ ਜਾਵੇਗਾ। ਨਾ, ਮਿਹਨਤ ਵੀ ਕਰਨੀ ਆ, ਉੱਦਮ ਕਰਨਾ ਹੈ, ਆਪਣੇ ਵੱਲੋਂ ਐਕਸ਼ਨ ਹੋਵੇਗਾ ਤਾਂ ਹੀ ਅੱਗੋਂ ਸਾਨੂੰ ਰਿਐਕਸ਼ਨ ਮਿਲੇਗਾ। ਕੰਮਕਾਰ ਕਰਨੇ ਆ, ਪਰ ਜੋ ਵੀ ਕੰਮ ਧੰਦੇ ਆਪਣੇ ਆਪ ਦੇ ਲਈ ਕਰਦੇ ਆ, ਜੋ ਵੀ ਕਰਨਾ ਚਾਹੁੰਦੇ ਆ, ਉਹਦੇ ਬਾਰੇ ਨੈਗੇਟਿਵ ਨਹੀਂ ਸੋਚਣਾ, ਪੋਜ਼ੀਟਿਵ ਸੋਚਣਾ ਹੈ। ਜੋ ਚੀਜ਼ਾਂ ਸਾਨੂੰ ਚਾਹੀਦੀਆਂ ਨੇ ਉਹਨਾਂ ਬਾਰੇ ਸੋਚਣਾ ਹੈ।
ਮੁੱਕਦੀ ਗੱਲ ਇਹ ਆ ਕਿ 2024 ਦੇ ਵਿੱਚ ਇਹ ਆਪਾਂ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲੈਣਾ ਹੈ ਕਿ ਇਸ ਸਾਲ ਅਸੀਂ ਨੈਗੇਟਿਵਿਟੀ ਨੂੰ ਆਪਣੇ ਆਸ-ਪਾਸ ਵੀ ਨਹੀਂ ਆਉਣ ਦੇਣਾ। ਨੈਗੇਟਿਵਿਟੀ ਭਾਵ ਨਕਾਰਾਤਮਕ ਵਿਚਾਰ, ਨੈਗੇਟਿਵ ਵਿਚਾਰ, ਇਹਨਾਂ ਤੋਂ ਬਚਣਾ ਹੈ। ਆਪਣੇ ਆਪ ਨੂੰ ਹਮੇਸ਼ਾ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ। ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ, ਤਾਂ ਦੇਖਣਾ ਚੜ੍ਹਦੀ ਕਲਾ ਦੇ ਵਿੱਚ ਰਹੋ।